ਖਾਲਸੇ ਕਿਵੇਂ ਬਣਦੇ ਨੇ? ਖਾਲਸਾ ਐਵੇਂ ਨਹੀਂ ਬਣਦਾ ਵੀ ਆਓ ਜੀ ਕਿਰਪਾਨ ਪਾ ਲਈ ਤੇ ਦਸਤਾਰ ਸਜਾ ਲਈ ਤੇ ਖਾਲਸਾ ਬਣ ਗਿਆ। ਖਾਲਸਾ ਸੰਸਕਾਰਾਂ ਨਾਲ ਬਣਦਾ ਹੈ। ਇਸ ਮੂਵੀ ਦੇ ਵਿੱਚ ਜੋ ਅੱਜ ਦੇਖੀ ਹੈ ਮੂਵੀ, ਮੈਨੂੰ ਬਹੁਤ ਜ਼ਿਆਦਾ ਪੋਜ਼ਿਟਿਵ ਲੱਗੀ ਵੀ ਇਸ ਮੂਵੀ ਦੇ ਵਿੱਚ ਇੱਕ ਤੇ ਸ਼ਸਤਰ ਵਿੱਦਿਆ, ਗੁਰਬਾਣੀ, ਆਪਣੀ ਹਰ ਇੱਕ ਪੱਖ ਤੋਂ ਵਧੀਆ ਤਰੀਕੇ ਦੇ ਨਾਲ ਸਿਧਾਂਤਕ ਸੰਕੇਤ ਦਿੱਤੇ ਗਏ ਨੇ।
ਇਸ ਫਿਲਮ ਤੋਂ ਨਾ ਅਸੀਂ ਬਹੁਤ ਸਾਰੀ ਚੀਜ਼ਾਂ ਦੇਖਦੇ ਹਾਂ। ਅਸੀਂ ਦੇਖਦੇ ਹਾਂ ਕਿ ਜਦੋਂ ਸਾਡੇ ਇਤਿਹਾਸ ਦੇ ਵਿੱਚ ਸਿੰਘਾਂ ਦਾ ਬੰਦ-ਬੰਦ ਕੱਟਿਆ ਗਿਆ ਨਾ, ਉਹ ਫਿਰ ਵੀ ਨਾ ਡੋਲੇ। ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਛੋਟਾ ਜਿਹਾ ਬੱਚਾ, ਉਹਦੇ ਵਿੱਚ ਵੀ ਚੜ੍ਹਦੀ ਕਲਾ ਹੈ। ਸਿੱਖਾਂ ਦੇ ਵਿੱਚ ਅਜਿਹਾ ਕੀ ਹੈ ਜਿਹੜਾ ਉਹਨਾਂ ਨੂੰ ਡੋਲਣ ਨਹੀਂ ਦਿੰਦਾ?
ਸਿੱਖਾਂ ਦੇ ਵਿੱਚ ਜੋ ਇਹ ਖੂਨ ਹੈ ਨਾ, ਉਹ ਮੈਂ ਇੱਕ ਗੱਲ ਕਹਾਂ, ਜਦੋਂ ਯਾਦ ਹੋਵੇ ਤੁਹਾਨੂੰ ਵੀ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਗੁਰੂ ਸਾਹਿਬ ਨੇ ਕਿਹਾ ਸੀ, ਜਦੋਂ ਮਾਤਾ ਜੀ ਨੇ ਪੁੱਛਿਆ ਮੇਰੇ ਸਾਹਿਬਜ਼ਾਦੇ ਕਿੱਥੇ ਨੇ, ਗੁਰੂ ਸਾਹਿਬ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਿਤ ਕਈ ਹਜ਼ਾਰ। ਸੋ ਗੁਰੂ ਸਾਹਿਬ ਨੇ ਸਾਨੂੰ ਆਪਣਾ ਪੁੱਤਰ ਕਹਿ ਕੇ ਨਵਾਜ਼ਿਆ। ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਹੋਰਾਂ ਨੂੰ ਪਤਾ ਸੀਗਾ ਵੀ ਅਸੀਂ ਸ਼ਹੀਦ ਹੋ ਜਾਣਾ ਹੈ, ਪਰ ਉਹਨਾਂ ਨੇ ਦੇਖਿਆ, ਉਹਨਾਂ ਨੇ ਆਖਰੀ ਦਮ ਤੱਕ ਲੜਾਈ ਲੜੀ ਵੀ ਹਾਂ ਖਾਲਸਾ ਹੈਗਾ। ਸੋ ਉਸੇ ਤਰੀਕੇ ਦੇ ਨਾਲ ਮੈਨੂੰ ਲੱਗਦਾ ਵੀ ਸਾਡੇ ਕੋਲ ਗੁਰਬਾਣੀ, ਇਮਾਰਤਾਂ ਬਹੁਤ ਨੇ, ਪੈਸਾ ਬਹੁਤ ਹੈ, ਆਏਗਾ ਜਾਏਗਾ, ਮਤਲਬ ਆਉਂਦਾ ਜਾਂਦਾ ਰਹਿੰਦਾ ਹੈ, ਪਰ ਸਿੱਖਾਂ ਕੋਲ ਗੁਰਬਾਣੀ, ਬਾਣੇ ਤੇ ਬਾਣੇ ਦੀ ਤਾਕਤ ਹੈ ਜੋ ਹਮੇਸ਼ਾ ਸਾਡੇ ਨਾਲ ਰਹਿੰਦੀ ਹੈ।